ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਹਿਬ ਸਾਧ ਸੰਗਤ ਜੀਓ, ਗੁਰੂ ਪੰਥ ਵਾਲਿਆਂ ਨੂੰ ਬੇਨਤੀ ਕੀਤੀ ਸੀ ਕਿ ਮੇਰਾ ਬੇਟਾ ਜੋ ਕਾਕਾ ਗੁਰਪਿੰਦਰ ਸਿੰਘ ਦੀਪੂ, ਕੁਝ ਮਹੀਨੇ ਪਹਿਲਾਂ ਉਹਨਾਂ ਬਿਮਾਰ ਚੱਲਦੇ ਸੀ ਪਹਿਲਾਂ, ਤੇ ਉਹਨਾਂ ਦੀ ਮੌਤ ਹੋ ਗਈ ਸੀ। ਫਿਰ ਮੈਂ ਵੀਰ ਨੂੰ ਬੇਨਤੀ ਕੀਤੀ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੇਰਾ ਸਰਕਲ ਜਿਹੜਾ ਪਹਿਲਾਂ ਬੇਟੇ ਦੇ ਨਾਲ ਬਹੁਤ ਵਧੀਆ ਚੱਲ ਰਿਹਾ ਸੀ ਸਾਡੇ ਘਰ ਦਾ, ਤੇ ਹੁਣ ਮੇਰਾ ਸਰਕਲ ਜਿਹੜਾ ਮੇਰੇ ਤੇ ਸਾਰਾ ਹੀ ਭਾਰ ਪੈ ਗਿਆ ਸੀ। ਦੋ ਤਿੰਨ ਬੇਟੀਆਂ ਵਾ, ਇੱਕ ਤਿੰਨ ਵਿਆਹੁਣ ਵਾਲੇ, ਤਿੰਨ ਵਿਆਹੀਆਂ ਤੇ ਇੱਕ ਵਿਆਹੁਣ ਵਾਲੀ। ਗੁਰਦੁਆਰਿਓਂ ਮੈਨੂੰ ਥੋੜ੍ਹੀ ਤਨਖਾਹ ਮਿਲਦੀ ਸੀ, ਇਹ ਕਾਰਨ ਘਰ ਦਾ ਸਰਕਲ ਬਹੁਤ ਮੁਸ਼ਕਲ ਚੱਲਦਾ ਸੀ। ਤੇ ਮੈਂ ਇਹਨਾਂ ਨੇ ਗੱਲ ਬੇਨਤੀ ਕੀਤੀ ਕਿ ਮੈਨੂੰ ਰਸਕਾ ਲੈ ਦਿਓ ਜਿਹੜਾ ਆ ਬੈਟਰੀ ਵਾਲਾ ਵੀ ਰਸਕਾ। ਇਹਨਾਂ ਨੇ ਮੈਨੂੰ ਲਿਖ ਕੇ ਦਿੱਤਾ ਹੈ ਗੁਰੂ ਪੰਥ ਵਾਲਿਆਂ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ ਕਰਦਾ। ਉੱਦਣ ਦਾ 16 ਤਰੀਕ ਦਾ ਮੇਰਾ ਬਹੁਤ ਵਧੀਆ ਸਰਕਲ ਚੱਲਣ ਡਿਆ, 200-400 ਰੁਪਈਆ ਬਣਦਾ, ਘਰ ਦਾ ਖਰਚਾ ਬਹੁਤ ਵਧੀਆ ਚੱਲਣ ਡਿਆ ਵਾ। ਤੇ ਗੁਰੂ ਪੰਥ ਦੀ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਗੁਰੂ ਨਾਨਕ ਪਾਤਸ਼ਾਹ ਕਰਨ, ਹਰ ਮੈਦਾਨ ਹਰ ਮੈਦਾਨ ਫਤਿਹ ਕਰਨ, ਇਹਨਾਂ ਦੀ ਦੇਸ਼ਾਂ ਪ੍ਰਦੇਸ਼ਾਂ ਵਿੱਚ ਮਿਹਰ ਭਰਿਆ ਹੱਥ ਰੱਖਣ। ਸੋ ਗੁਰੂ ਪੰਥ ਵਾਲਿਆਂ ਨੇ ਜੋ ਮੈਨੂੰ ਵੀ ਰਿਕਸ਼ਾ ਲਿਖ ਕੇ ਦਿੱਤਾ, ਇਹਦੇ ਨਾਲ ਮੇਰੇ ਘਰ ਦਾ ਸਰਕਲ ਬਹੁਤ ਵਧੀਆ ਚੱਲਣ ਡਿਆ। 400-500 ਰੁਪਈਆ ਕਮਾਈ ਜਿਹੜੀ ਹੈਗੀ ਆ। ਮੁੜ ਕੇ ਮੈਂ ਹੁਣ ਫਿਰ ਜਦੋਂ ਟਾਈਮ ਹੋ ਜਾਂਦਾ, ਗੁਰਦੁਆਰੇ ਦੀ ਵੀ ਸੇਵਾ ਨਾਲ ਨਾਲ ਕਰਦਾ ਵਾਂ ਤੇ ਸਵੇਰ ਨੂੰ ਸੇਵਾ ਕਰਨ ਜਾਣਾ, ਦੁਪਹਿਰਾਂ ਨੂੰ ਮੈਂ ਰਿਕਸ਼ਾ ਜਿਹੜਾ ਚਲਾ ਲੈਂਦਾ ਵਾਂ ਤੇ ਮੇਰਾ 200-400 ਰੁਪਈਆ ਬਣ ਜਾਂਦਾ ਤੇ ਮੇਰੇ ਘਰ ਦਾ ਬਹੁਤ ਸਰਕਲ ਵਧੀਆ ਚੱਲਣ ਡਿਆ ਵਾ। ਤੇ ਸੰਗਤ ਨੂੰ ਬੇਨਤੀ ਕਰਦਾ ਦੋਨੋਂ ਹੱਥ ਜੋੜ ਕੇ ਕਿ ਇਹ ਗੁਰੂ ਪੰਥ ਵਾਲੀ ਜੋ ਸੋਸਾਇਟੀ ਆ, ਇਹਨਾਂ ਦਾ ਸਹਿਯੋਗ ਦਿਓ। ਇਹ ਗਰੀਬਾਂ ਦੀ ਸੇਵਾ ਕਰਦੇ ਨੇ ਤੇ ਸਾਰੇ ਆਪ ਜੀਆਂ ਦੇ ਨਾਲ ਹੀ ਇਹ ਹੋਰ ਇਹਨਾਂ ਦਾ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਕੰਮ ਚੱਲਦਾ ਰਹੇ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਆਪ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਤੇ ਇਹਨਾਂ ਦੇ ਸੇਵਾ ਕਰੋ ਉਹਨਾਂ ਦੇ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਇੱਦਾਂ ਬੇਟੇ ਦੀ ਡੈਥ ਹੋ ਗਈ ਸੀ ਸਾਡੇ ਦੀ, ਤੇ ਨਹੀਂ ਗੁਜ਼ਾਰਾ ਨਹੀਂ ਹੁੰਦਾ। ਸਾਡੇ ਥੋੜ੍ਹੇ ਪੈਸੇ, ਗ੍ਰੰਥੀ ਦੀ ਡਿਊਟੀ ਕਰਦੇ ਸੀ, ਥੋੜ੍ਹੇ ਪੈਸੇ ਪਹਿਲਾਂ ਕਰਦੇ ਸੀਗੇ, ਪਿਓ ਪੁੱਤ ਦੋਵੇਂ ਕਮਾਉਂਦੇ ਸੀ, ਸਾਡਾ ਗੁਜ਼ਾਰਾ ਚੱਲਦਾ ਸੀ। ਗੁਰੂ ਪੰਥ ਨੇ ਤੇ ਸਾਡੀ ਮਦਦ ਕੀਤੀ ਆ ਤੇ ਸਾਨੂੰ ਰਸ਼ਕਾ ਦਵਾਇਆ ਵਾ ਜਿਹੜਾ ਬੈਟਰੀਆਂ ਵਾਲਾ ਹੁੰਦਾ ਵਾ, ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਚਲੋ ਸਾਡਾ ਰੋਟੀ ਦਾ ਗੁਜ਼ਾਰਾ ਚੱਲਦਾ ਜਾਊਗਾ। ਤੇ ਨਹੀਂ ਜਿਹੜੇ ਥੋੜ੍ਹੇ ਪੈਸੇ ਸੀਗੇ, ਇੰਨੇ ਨਾਲ ਸਾਡਾ ਗੁਜ਼ਾਰਾ ਨਹੀਂ ਚੱਲਦਾ। ਬੇਟੀਆਂ ਤਿੰਨ ਚਾਰ ਤੇ ਬੇਟਾ ਇੱਕੋ ਹੀ ਸੀਗਾ, ਇੱਕ ਬੇਟੀ ਵਿਆਹੁਣ ਵਾਲੀ ਹੈ। ਧੰਨਵਾਦ ਗੁਰੂ ਪੰਥ ਦਾ ਬਹੁਤ ਬਹੁਤ। ਤੇ ਇਹਨਾਂ ਨੇ ਬਹੁਤ ਵੀ ਮਦਦ ਕੀਤੀ, ਹੋਰਨਾਂ ਦੀ ਮਦਦ ਕੀਤੀ, ਸਾਡੀ ਵੀ ਮਦਦ ਕੀਤੀ ਇਹਨਾਂ ਨੇ। ਹਰ ਇੱਕ ਦੀ ਮਹਾਰਾਜ ਚੜ੍ਹਦੀ ਕਲਾ ਰੱਖੇ ਤੇ ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਸਾਡੇ ਵਰਗੇ ਗਰੀਬਾਂ ਦੀ ਸੇਵਾ ਕਰਨ ਦਾ ਤੇ ਇਹ ਸੇਵਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਗੁਰੂ ਪੰਥ ਸੰਸਥਾ ਦਾ, ਜਿਨ੍ਹਾਂ ਨੇ ਸਾਡੇ ਸਹਿਯੋਗ ਨਾਲ, ਉਹਨਾਂ ਦੇ ਸਹਿਯੋਗ ਨਾਲ ਬਾਬਾ ਹਰਜੰਤ ਸਿੰਘ ਜੀ ਨੂੰ, ਜੋ ਗੋਦਾ ਸਾਹਿਬ ਪਾਠੀ ਦੀ ਸੇਵਾ ਨਿਭਾਉਂਦੇ ਆ, ਉਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ, ਜੋ ਘਰ ਦਾ ਇਹਨਾਂ ਦਾ ਗੁਜ਼ਾਰਾ ਬਹੁਤ ਜ਼ਿਆਦਾ ਮੁਸ਼ਕਲ ਚੱਲਦਾ ਸੀ। ਤੇ ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਈ ਰਿਕਸ਼ਾ ਦਿੱਤਾ ਹੈ ਤੇ ਬਹੁਤ ਬਹੁਤ ਆਪਾਂ ਧੰਨਵਾਦ ਕਰਦਾ ਹਾਂ ਤਾਂ ਕਿ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲ ਸਕੇ। ਸੰਗਤ ਜੀ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਗੁਰੂ ਪੰਥ ਸੰਸਥਾ ਦਾ ਜ਼ਰੂਰ ਸਾਥ ਦਿਓ ਜਾਂ ਤਾਂ ਕਿ ਲੋੜਵੰਦ ਲੋਕਾਂ ਨੂੰ ਸਹਿਯੋਗ ਮਿਲ ਸਕੇ। ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।